ਫਰੀਦਾ ਉਮਰ ਸੁਹਾਵੜੀ ਸੰਗ ਸੁਵੰਨੜੀ ਦੇਹ, ਬਿਰਲੇ ਕੇਈ ਪਾਇਨ ਜਿਨ੍ਹਾਂ ਪਿਆਰੇ ਨੇਹ।
ਫਰੀਦਾ ਉਮਰ ਸੁਹਾਵੜੀ, ਉਹ ਉਹਨਾਂ ਹੀ ਉਮਰ, ਉਨੀ ਉਮਰ ਜਿਹੜੀ ਚੰਗੀ ਹੈ ਟੋਟਲ ਉਮਰ ਦੇ ਵਿੱਚੋਂ, ਉਹਨਾਂ ਹਿੱਸਾ ਉਮਰ ਦਾ ਜ਼ਿੰਦਗੀ ਦਾ ਚੰਗਾ ਹੈ, ਸੁਹਾਵੜੀ ਹੈ, ਸੁਖਦਾਇਕ ਹੈ। ਸੰਗ ਸੁਮਨੜੀ ਦੇ, ਜਿੰਨਾ ਚਿਰ ਅੰਦਰਲੀ ਜਿਹੜੀ ਦੇਹੀ ਹੈ, ਬੁੱਧੀ ਹੈ ਜਿਹੜੀ, ਇਹਦਾ ਵਨ ਰੂਪ ਠੀਕ ਹੋਵੇ, ਵਿਵੇਕ ਬੁੱਧੀ ਹੋਵੇ ਜਿੰਨਾ ਚਿਰ, ਓਨਾ ਚਿਰ ਵਾਲੀ ਉਮਰ ਸੁਹਾਵੜੀ ਹੈ, ਸੁਖਦਾਇਕ ਹੈ।
ਸੰਗ ਸੁਵੰਨੜੀ ਦੇ ਦੇ ਸੰਗ ਸੁਵੰਨੜੀ ਦੇ
ਬਾਕੀ ਉਮਰ ਸੁਖਦਾਇਕ ਹੀ ਨਹੀਂ। ਤਾਂ ਹੀ ਤਾਂ ਕਹਿੰਦਾ ਜੇ ਗੱਲ ਚੱਕਾਂ ਕੱਟਾਂ ਚੁੱਖ, ਉਹਦਾ ਦੁੱਖਾਂ ਦਾ ਹੀ ਸੀ ਘਰ ਸਾਰਾ, ਖਜ਼ਾਨਾ ਹੀ ਦੁੱਖਾਂ ਦਾ ਸੀ, ਉਹਦਾ ਤਾਂ ਦੁੱਖੇ ਸਹੇ ਨੇ।
ਉਹਨਾਂ ਇੱਥੇ ਮਾਮਲੇ
ਸੁਖਦਾਇਕ ਓਨੀ ਜ਼ਿੰਦਗੀ ਹੈ ਜਦੋਂ Gurbani ਦੀ ਸੋਝੀ ਆ ਜਾਵੇ, ਉਹਦੇ ਪਹਿਲਾਂ ਦੀ ਸਾਰੀ ਜ਼ਿੰਦਗੀ ਬੇਕਾਰ ਹੁੰਦੀ ਹੈ। ਫਿਰ ਪਛਤਾਉਂਦਾ ਬਾਦਲ ਮੋਹਨ, ਪਛਤਾਏ ਤਾਂ ਹੁਣ ਕੀ ਬਣੂਗਾ? ਪਛਤਾਉਂਦਾ ਨਹੀਂ, ਜੇ ਪਛਤਾਉਂਦਾ ਹੁੰਦਾ ਛੱਡ ਕੇ ਸਭ ਕੁਝ ਪਰੇ ਹੋ ਜਾਂਦਾ। ਜਿਨ੍ਹਾਂ ਨੇ ਪਛਤਾਇਆ ਉਹਨਾਂ ਘਰ-ਬਾਰ ਛੱਡਤਾ ਇੱਕਦਮ। ਇਹ ਵੀ ਮਗਰਮੱਛ ਵਾਲੇ ਹੰਝੂ ਨੇ ਨਾ ਲੋਕਾਂ ਦੇ, ਜੇ ਹੰਝੂ ਵੀ ਬਹਾਉਂਦਾ ਮਗਰਮੱਛ ਵਾਲੇ ਹੀ ਨੇ, ਮਗਰਮੱਛ ਵਾਲੇ ਨੇ।
ਦਿਖਾਵਾ ਕਰਦਾ।
ਹਾਂ,
ਫਰੀਦਾ ਉਮਰ ਸੁਹਾਵੜੀ ਸੰਗ ਸੁਵੰਨੜੀ ਦੇਹ,
ਸੰਗ ਸੁਬੰਨੜੀ ਦੇ, ਸੁਬੰਨੜੀ ਦੇ ਹੈ। ਵਨ ਜਿਹੜਾ ਹੈਗਾ ਰੂਪ ਹੈ ਸੁਬੰਨ, ਸ੍ਰੇਸ਼ਟ ਰੂਪ ਹੈ, ਵਿਵੇਕ ਬੁੱਧੀ ਹੈ। ਜਦੋਂ ਵਿਵੇਕ ਹੈ ਔਰ ਵਿਵੇਕ ਬੁੱਧੀ ਹੈ, ਉਹ ਦੇਹੀ ਹੈ ਜਦ ਉਹੀ ਰੂਪ ਜਿੰਨੀ ਓਨੀ ਜ਼ਿੰਦਗੀ ਸੁਖਦਾਇਕ ਹੈ ਨਾ ਅੱਗੇ ਵਾਲੀ, ਔਰ ਪਿੱਛੇ ਤਾਂ ਫਿਰ ਇਹੀ ਜਿਹੀ ਰਹਿਣੀ ਹੈ। ਉਦੋਂ ਪਹਿਲਾਂ ਪਹਿਲਾਂ ਵਾਲੀ ਕੋਈ ਸੁਖਦਾਇਕ ਨਹੀਂ ਸੀ। ਚੁਰਾਸੀ ਲੱਖ ਜੂਨ ਹੈ, ਸੁੱਖ ਵਾਲੀ ਨਹੀਂ ਸੀ। ਜਿੰਨਾ ਚਿਰ ਰਾਮ ਗਰਭ ਚ ਰਿਹਾ ਸੁੱਖ ਵਾਲੀ ਥੀ ਉਹ ਨਹੀਂ ਜ਼ਿੰਦਗੀ। ਹੁਣ ਰਾਮ ਗਰਭ ਦੇ ਵਿੱਚ ਸਰੀਰ ਸਰੀਰ ਆਪ ਨਹੀਂ ਹੈਗਾ, ਸਰੀਰ ਬਾਹਰਲਾ ਰਾਮ ਗਰਭ ਚ ਆਪ ਹੈ ਨਹੀਂ। ਉਹਦੀ ਦੇਹੀ ਗੁਪਤ ਉਹ ਨਹੀਂ ਹੈ, ਸੁਵਰਨੜੀ ਹੋ ਗਈ। ਜਾਂ ਸੁਵਰਨੜੀ ਦੇਹੀ ਹੋ ਗਈ, ਉਹ ਮਾਇਆ ਛੱਡ ਕੇ ਮਾਇਆ ਵਿੱਚੋਂ ਉਦਾਸੀ ਹੋ ਗਈ। ਹਾਂਜੀ,
ਬਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇਹ।
ਬਿਰਲੇ ਕਈ ਪਾਇਨ, ਐਸੀ ਦੇਹੀ ਦੀ ਪ੍ਰਾਪਤੀ ਕਿਸੇ ਬਿਰਲੇ ਨੂੰ ਹੁੰਦੀ ਹੈ। ਇਹ ਹੈ ਜਨਮ, ਚੌਥਾ ਜਨਮ ਪਦਾਰਥ, ਨਾਮ ਪਦਾਰਥ ਦੇ ਬਾਅਦ ਵਾਲਾ ਪਦਾਰਥ ਹੈ ਜਨਮ ਪਦਾਰਥ। ਇੱਥੇ ਆ ਕੇ ਚਾਰੇ ਪਦਾਰਥ ਮਿਲ ਜਾਂਦੇ, ਇਹ ਬਿਰਲੇ ਨੂੰ ਮਿਲਦੇ ਨੇ ਕਿਸੇ ਨੂੰ। ਸੰਤੋਖ ਬਹੁਤਿਆਂ ਨੂੰ ਮਿਲ ਜਾਂਦਾ, ਦੋ ਪਦਾਰਥ ਵਾਲੇ ਬਹੁਤ ਨੇ, ਕਾਫੀ ਹੁੰਦੇ ਨੇ, ਇਹ ਬਿਰਲੇ ਹੁੰਦੇ ਨੇ। ਉਹ ਤਾਂ ਉਹ ਵੀ ਬਿਰਲੇ ਹੀ ਨੇ ਦੋ ਪਦਾਰਥ ਵਾਲੇ ਵੀ, ਪਰ ਚਾਰ ਪਦਾਰਥ ਵਾਲੇ ਉਹਨਾਂ ਚੋਂ ਵੀ ਹੋਰ ਬਿਰਲੇ ਹੁੰਦੇ ਨੇ।
ਚਾਰ ਪਦਾਰਥ ਵਾਲੇ ਐਮਏ ਜਿੰਨੇ ਕੁ ਲੋਕ ਕਰ ਲੈਂਦੇ ਨੇ, ਸਾਰੇ ਪੀਐਚਡੀ ਨਹੀਂ ਕਰਦੇ। ਐਮਏ ਪਹਿਲਾਂ ਤਾਂ ਵਿਰਲੇ ਕਰਦੇ ਨੇ, ਫਿਰ ਪੀਐਚਡੀ ਵਾਲੇ ਉਦੋਂ ਥੋੜੇ ਹੁੰਦੇ ਨੇ ਅੱਗੇ। ਹਾਂਜੀ।